ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦਾ? ਤੁਹਾਡਾ ਸਵਾਗਤ ਹੈ ਆਪਣੇ YouTube channel ਪਾਲ ਗਿੱਲ ਵਲੌਗਸ ਦੇ ਉੱਤੇ। ਤੇ ਅੱਜ ਜੀ ਚੱਲੇ ਆ ਵਾਂਢੇ ਦਲਜੀਤ ਹੁਣੀ ਤੇ ਤਿਆਰ ਹੋਏ ਆ। ਦਾਦਾ, ਦਾਦੀ, ਅਸੀਸ, ਮੰਮਾ, ਅਸੀਸ ਤੇ ਸਾਰੇ ਤਿਆਰ ਹੋਏ ਆ। ਇਹ ਚੱਲੇ ਵਾਂਢੇ, ਨਾਨਕੇ ਚੱਲੇ ਆ।
ਤੇ ਮੈਂ ਘਰੇ।
ਮੇਰੇ ਨਾਨਕੇ ਚੱਲੇ ਆ, ਠੀਕ ਹੈ।
ਪਰ ਮੈਂ ਘਰੇ ਆ।
ਤੇ ਪਰ ਮੈਂ ਠੀਕ ਨਹੀਂ ਆ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ, ਤੁਸੀਂ ਵਲੌਗ ਵੇਖਿਆ ਹੋਣਾ। ਤੇ ਤਾਂ ਕਰਕੇ ਮੈਨੂੰ ਆਂਹਦੇ ਵੀ ਤੂੰ ਘਰੇ ਰਹਿ, ਰੈਸਟ ਕਰ, ਐਵੇਂ ਗੱਡੀ ਨਹੀਂ ਚਲਾਉਣੀ। ਤੇ ਅਸੀਂ ਜਾਂਦੇ ਆ ਤੇ ਮਿਲ ਕੇ ਆਉਂਦੇ ਆ। ਸੋ ਰੈਡੀ ਹੋ ਰਹੇ ਆ। ਲਓ ਜੀ, ਦਲਜੀਤ ਹੁਣੀ ਤਾਂ ਰੈਡੀ ਹੋ ਗਏ ਆ ਤੇ ਅਸੀਸ ਹੁਣੀ ਹੁਣੇ ਥੱਲਿਓਂ ਆਏ ਮੇਰੇ ਨਾਲ ਜੇ।
ਦੁਕਾਨ ਤੇ ਗਈ ਤਾਂ ਹੀ ਤੇ ਮੈਂ ਹੋ ਗਈ ਰੈਡੀ। ਮੈਂ ਕਿਹਾ ਚੱਲ ਜਿੰਨਾ ਚਿਰ ਅਸੀਸ ਨੇ ਆਉਣਾ ਆ ਤੇ ਜੇ ਮੈਂ ਕੱਪੜੇ ਪਾਣਾ।
ਹਾਂ। ਅਸੀਸ ਨੂੰ ਰੈਡੀ ਕਰਨ ਲੱਗੇ ਸੀ ਉਹ, ਤੇ ਇਹ ਆਂਹਦੀ ਮੈਡਮ ਮੈਂ ਥੱਲੇ ਜਾਣਾ, ਆਪੇ ਪੌੜੀਆਂ ਚੱਲ ਜਾਂਦੀ ਆ। ਇੱਕ ਹੁਣ ਇਹਦਾ ਇਹ ਬੜਾ ਡਰ ਆ ਸਾਨੂੰ, ਇਹ ਬੂਹਾ ਆਪੇ ਖੋਲ੍ਹਣ ਡਹਿ ਪੈਂਦੀ ਤੇ ਥੱਲੇ ਚੱਲ ਜਾਂਦੀ ਆ।
ਉਹ ਫਿਰ ਮੰਮੀ ਛੱਡ ਕੇ ਆਏ ਮੈਨੂੰ ਲੱਗਦਾ ਥੱਲੇ।
ਹਾਂ, ਮੰਮੀ ਛੱਡ ਕੇ ਆਏ ਥੱਲੇ। ਮੰਮੀ ਹੁਣ ਨਹਾਉਂਦੇ? ਅੱਛਾ ਅੱਛਾ, ਠੀਕ ਆ।
ਹਾਂਜੀ ਪਾਪਾ ਜੀ।
ਡੈਡੀ ਸਾਡੇ ਇਹਨਾਂ ਨੂੰ ਤਿਆਰ ਕਰਕੇ ਤੇ ਆਪ ਪਤਾ ਨਹੀਂ ਕਿੱਧਰ ਨਿਕਲ ਗਏ ਸੀ ਤੇ ਉਧਰੋਂ 1 ਵੱਜ ਗਿਆ ਵਾ।
ਉਹ ਵੀ ਵੇਖਣ ਡਈ।
ਹਾਂ, ਇਹ ਤਿਆਰ ਹੋਏ ਨਾ ਰਹਿਣ ਦੇਣ ਕਿਤੇ। ਹਾਂ, ਬਾਕੀ ਕੋਈ ਨਹੀਂ। ਇਹ 1 ਵਜੇ ਆ, ਤੁਸੀਂ 1 ਵਜੇ ਪੂਰੇ ਵੀ ਤੁਰ ਪਏ ਤੇ 2 ਵਜੇ ਤੱਕ ਤੁਸੀਂ ਪਹੁੰਚ ਜਾਣਾ। ਹਾਂ, ਚਲੋ ਠੀਕ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਣਗੇ। ਅਸੀਂ ਵੀ ਬਹੁਤ ਵਧੀਆ, ਠੀਕ ਠਾਕ। ਤੇ ਅਸੀਂ ਚੱਲੇ ਸੀ ਅੱਜ ਨਾਨਕੇ, ਤੁਹਾਨੂੰ ਵੈਸੇ ਪਾਲ ਨੇ ਦੱਸ ਹੀ ਦਿੱਤਾ ਸੀਗਾ। ਤੇ ਇੱਧਰ ਸਾਡੀ ਅਸੀਸ ਕੁਰਾਂ ਤਿਆਰ ਹੋ ਕੇ ਤੇ ਟੀਵੀ ਵੇਖਣ ਡਈ ਆ। ਹਾਂਜੀ ਸੋਹਣਿਓ, ਆਪਣੇ ਟੋਇਜ਼ ਨਾਲ ਲੈ ਕੇ ਜਾਣੇ ਆ ਮੇਰੇ ਪੁੱਤੂ ਨੇ। ਤੇ ਹੁਣ ਇੱਧਰ ਅਸੀਸ ਦਾ ਪਾ ਲਈਏ ਦੁੱਧ। ਤੇ ਆ ਪੇਕਿਆਂ ਵਾਲੇ ਮੈਡਮ ਇੱਦਾਂ ਹੀ ਤੁਰੇ ਫਿਰਨ ਡੇ ਆ। ਮੈਡਮ ਜੀ, ਤੁਸੀਂ ਅੱਧੇ ਕੁ ਰੈਡੀ, ਅੱਧੇ ਕੁ ਲੱਗਦੇ ਨਹੀਂ ਅਜੇ। ਪੇਕਿਆਂ ਦੇ ਜਾਣਾ ਹੋਵੇ ਨਾ ਤੇ ਕੁੜੀ ਟਾਈਮ ਨਾਲ ਹੀ ਕੰਮ ਛੱਡ ਕੇ ਤਿਆਰ ਹੋ ਜਾਂਦੀ ਆ। ਸਾਡੀ ਮੰਮੀ ਪਤਾ ਨਹੀਂ ਕਿਉਂ ਨਹੀਂ ਛੇਤੀ ਤਿਆਰ ਹੁੰਦੇ।
ਹੁਣ ਫਿਰ ਮੈਂ ਪੇਕਿਆਂ ਦੇ ਜਾ ਜਾ ਕੇ ਹੁਣ ਬੁੱਢੜੀ ਹੋ ਗਈ।
ਅੱਛਾ, ਜਾ ਜਾ ਕੇ ਬੁੱਢੇ ਹੋ ਗਏ ਜੇ। ਆਹੋ, ਪੇਕਿਆਂ ਦੇ ਜਾਣਾ ਹੋਵੇ ਨਾ, ਬੰਦਾ 6 ਵਜੇ ਦਾ ਤਿਆਰ ਹੋ ਜੇ ਤੇ ਉਧਰ ਵੇਖ ਲਓ ਤੁਸੀਂ ਟਾਈਮ, ਸਾਡੇ 1 ਵੱਜ ਗਏ, ਸਾਡੀ ਮੰਮੀ ਹੁਣ ਤਿਆਰ ਹੋਣ ਡੇ। ਹਨਾ ਅਸੀਸ? ਅਸੀਸ ਟਾਈਮ ਨਾਲ ਹੀ ਰੈਡੀ ਹੋ ਜਾਂਦਾ ਜੇ। ਅਸੀਸ ਸਾਰਿਆਂ ਤੋਂ ਪਹਿਲਾਂ ਰੈਡੀ ਹੋ ਜਾਂਦਾ ਇੰਨੇ ਟਾਈਮ ਨਾਲ। ਆਹੋ, ਸਾਡਾ ਤਾਂ ਕੋਈ ਪਲਾਨ ਨਹੀਂ, ਮੰਮੀ ਪਾਪਾ ਹੀ ਚੱਲੇ ਸੀ ਤੇ ਪਾਪਾ ਕਹਿੰਦੇ ਕਿ ਅਸੀਸ ਵੀ ਨਾਲ ਜਾਊਗੀ ਜਾਊਗੀ, ਤੇ ਮੰਮੀ ਕਹਿੰਦੇ ਸੀ ਅਸੀਸ ਨੇ ਆਪਣੀ ਮੰਮਾ ਤੋਂ ਬਿਨਾਂ ਨਹੀਂ ਜਾਣਾ। ਫਿਰ ਇਹਨਾਂ ਮੈਨੂੰ ਵੀ ਨਾਲ ਤਿਆਰ ਕਰ ਲਿਆ। ਮੈਂ ਕਿਹਾ ਚਲੋ ਚੱਲ ਜਾਂਦੇ ਆ, ਵੈਸੇ ਗਰਮੀ ਤੇ ਬਹੁਤ ਆ, ਪਰ ਫਿਰ ਹੁਣ ਅਸੀਂ ਕਹਿਣਾ ਨਹੀਂ ਨਾ ਮੋੜ ਸਕਦੇ, ਤਾਂ ਕਰਕੇ ਫਿਰ ਅਸੀਂ ਕਿਹਾ ਚਲੋ ਚੱਲ ਜਾਂਦੇ ਆ। ਆਹੋ, ਇਹ ਤੇ ਗੱਲ ਹੈਗੀ, ਪੇਕਿਆਂ ਜਾਣ ਲੱਗਿਆ ਗਰਮੀ ਨਹੀਂ ਲੱਗਦੀ, ਸਹੀ ਗੱਲ ਜੇ। ਆਂਹਦੇ ਹੁੰਦੇ ਨਾ, ਉਦਾਂ ਜਿੰਨੀ ਮਰਜ਼ੀ ਗਰਮੀ ਹੋਵੇ, ਪੇਕੇ ਜਾ ਕੇ ਠੰਡ ਪੈ ਜਾਂਦੀ। ਸਹੀ ਗੱਲ ਆ।
ਫੇਰ ਗਰਮੀ ਲੱਗਦੀ ਹੈ।
ਆਹੋ, ਨਹੀਂ ਸਹੀ ਗੱਲ ਆ। ਇਹ ਤੇ ਗੱਲ ਹੈਗੀ, ਗਰਮੀ ਘਰੇ ਵੀ ਲੱਗੀ ਜਾਂਦੀ, ਬਾਹਰ ਵੀ ਲੱਗੀ ਜਾਂਦੀ, ਉਹ ਤਾਂ ਹੈ ਹੀ ਆ।
ਇਹਨੇ ਅਸੀਸ ਨੇ ਕਲਿੱਪ ਲਾ ਲਿਆ ਜੇ।
ਅਸੀਸ ਪੁੱਤ, ਅਜੇ ਤੇ ਮੈਂ ਹੁਣ ਤਿਆਰ ਕੀਤਾ ਸੀ ਸੋਹਣਿਆ, ਤੇ ਤੁਸੀਂ ਤੇ ਇੱਥੇ ਤਿਤਲੀਆਂ ਤੁਤਲੀਆਂ ਉਡਾ ਤੀਆਂ ਹੈਂ। ਇੰਨੀਆਂ ਸੋਹਣੀਆਂ ਮੈਂ ਤਿਤਲੀਆਂ ਲਾ ਕੇ ਦਿੱਤੀਆਂ ਤੇ ਉਹ ਵੀ ਉਹਨੇ ਲਾਹ ਕੇ ਸੁੱਟਤੀ।
ਚਲੋ।
ਓਏ ਸੋਹਣਿਓ, ਚਲੋ ਚਲੋ, ਦਾਦੂ ਜੀ ਕਹਿੰਦੇ ਆ ਜਾਓ, ਦਾਦੂ ਜੀ ਬੁਲਾਉਣ ਡੇ ਨੀਚੇ, ਚਲੋ।
ਚਲੋ ਚੱਲੀਏ।
ਅਮਾ, ਟੀਵੀ ਬੰਦ ਕਰ ਦੇਣਾ ਸੀਗਾ।
ਉਹ ਲੈ, ਟੀਵੀ ਬੰਦ ਕਰ ਤੇ ਗਈ ਤੇ ਪੱਖਾ ਬੰਦ ਕਰ।
ਟੀਵੀ ਕਰ ਦੋ ਬੰਦ। ਤੇ ਚਲੋ ਮੈਂ ਅਸੀਸ ਦਾ ਨਾ, ਆਹ ਅਸੀਸ ਦਾ ਬੈਗ ਲੈ ਲਿਆ ਨਾਲ, ਤੇ ਅਸੀਸ ਦਾ ਦੁੱਧ ਫੜ ਲਾਂ ਤੇ ਅਸੀਸ ਦੇ ਖਾਣ ਨੂੰ ਬਨਾਨਾ ਵਗੈਰਾ ਲੈ ਲਈਏ। ਹਾਂਜੀ।
ਮੈਂ ਕਿਹਾ ਆਪਣੇ ਬੈਗ
ਅੱਛੀ ਹੋ ਗਿਆ ਰੈਡੀ।
ਚਲੋ ਬੇਟਾ, ਚੱਲੀਏ ਦਾਦੂ ਜੀ ਕੋਲ। ਸੈਂਡਲ ਨਹੀਂ ਪਾਉਣੇ ਅਸੀਸ ਨੂੰ?
ਚਲੋ ਹਾਂਜੀ, ਪਾਉਣੇ ਆ। ਚਲੋ ਮੈਂ ਪਾ ਲਾਂ। ਓਏ ਸੋਹਣਿਓ, ਓ ਸੋਹਣੇ ਵੀ ਵੇਖਣ ਦੇ ਜੇ ਪਿੱਛੇ। ਅਸੀਸ, ਇਹਨੂੰ ਸਾਰਾ ਪਤਾ ਲੱਗ ਜਾਂਦਾ ਕਿ ਮੈਂ ਤਿਆਰ ਹੋਈ, ਕਿਤੇ ਚੱਲੀ ਆ। ਮਾਮਾ, ਤੁਸੀਂ ਆਹ ਪਰਸ ਫੜੋ, ਮੈਂ ਪਾਲ ਦੀ ਦਵਾਈ ਲੈ ਆਵਾਂ। ਆਹ ਫੜਿਓ।
ਬੋਤਲ ਪਾਣੀ ਦੀ।
ਤੁਸੀਂ ਆਹ ਫੜੋ, ਮੈਂ ਦਵਾਈ ਲਿਆਵਾਂ ਪਾਲ ਵਾਸਤੇ।
ਚਲੋ ਠੀਕ ਆ।
ਪਾਣੀ?
ਰਹਿਣ ਦੇ ਫਿਰ ਪਾਣੀ।
ਮੈਂ ਕਿਹਾ ਜੇ ਅਸੀਂ ਚੱਲ ਗਏ ਨਾ ਤੇ ਇਹਨਾਂ ਮਗਰੋਂ ਦਵਾਈ ਵੀ ਨਹੀਂ ਖਾਣੀ, ਤੇ ਅਸੀਂ ਇਹਨਾਂ ਨੂੰ ਦੇ ਕੇ ਜਾਈਏ ਤੇ ਫਿਰ ਇਹ ਖਾ ਲੈਣਗੇ। ਰੋਟੀ ਅਸੀਂ ਖਵਾਤੀ ਆ ਤੇ ਹੁਣ ਅਸੀਂ ਦਵਾਈ ਲੈ ਚੱਲੇ ਆ ਨਾਲ। ਤੇ
ਖਿੱਚ ਲੀਆਂ ਤਿਆਰੀਆਂ ਫਿਰ।
ਦਾਦੂ ਆਂਹਦਾ ਮੈਂ ਅਸੀਸ ਨੂੰ ਨਾਲ ਹੀ ਲੈ ਕੇ ਜਾਣਾ ਪੋਤਰੀ ਨੂੰ। ਤੇ ਮੈਂ ਕਿਹਾ ਪੋਤਰੀ ਦੀ ਮਾਂ ਨੂੰ ਵੀ ਕੱਢ ਕੇ ਫਿਰ।
ਚਲੋ ਪੁੱਤ, ਵੇਖ ਕੇ ਦਾਅ ਲੱਗਣੇ, ਫੋਨ ਨਹੀਂ ਵੇਖਣਾ, ਕੋ ਤੁਹਾਡੇ ਖਿਡੌਣੇ ਲਿਆਂਦੇ, ਟੋਇਜ਼ ਲਓ ਆਪਣੇ।
ਹਾਂ, ਚਲੋ ਫਿਰ 1 ਵੱਜ ਗਿਆ ਜੇ।
ਦਵਾਈ ਖਾ ਲਿਓ।
ਹਾਂਜੀ ਹਾਂਜੀ, ਖਾ ਲੈਣਾ।
ਚਲੋ ਚੱਲੀਏ।
10-15 ਮਿੰਟ ਰੁਕ ਕੇ ਖਾ ਲਿਓ।
ਚਲੋ ਚੱਲੀਏ। ਚਲੋ ਚੱਲੀਏ। ਪਾਪਾ ਦੀ ਨਾਨੀ ਕੋਲ। ਆ ਤੇਰੇ ਪਾਪਾ ਦੀ ਨਾਨੀ ਕੋਲ ਚੱਲੀਏ।
ਵੀ ਫੋਨ ਕਿਉਂ ਛੁਡਾਇਆ ਮੇਰਾ ਵੀ।
ਚਲੋ, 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 ਪਾਪਾ ਦੀ ਨਾਨੀ ਕੋਲ। ਆ ਲਓ, ਆ ਲਓ, ਆ ਲਓ, ਫੜੋ, ਫੋਨ ਲੈ ਲਓ, ਫੋਨ ਲੈ ਲਓ, ਚਲੋ। ਹਾਂ।
ਨਹੀਂ ਅਸੀਸ, ਆਹ ਲਓ ਤੁਸੀਂ ਆਪਣੇ, ਆਹ ਲਓ, ਆਹ ਵੇਖੋ ਤੁਹਾਡੇ ਖਿਡੌਣੇ ਲਿਆਂਦੇ। ਪੁੱਤ, ਫੋਨ ਨਹੀਂ ਲੈਣਾ, ਦੇ ਦੇ ਦਾਦੂ ਦਾ ਫੋਨ
ਦੇ ਦਿਓ, ਆਹੋ।
ਆ ਲੈ ਲਓ, ਆ ਲੈ ਲਓ, ਚਲੋ।
ਬਾਏ ਹੋ ਗਿਆ, ਬਾਏ। ਬਾਏ ਕਰ ਦੋ, ਬਾਏ।
ਦਾਦੂ ਦਾ ਫੋਨ ਕਿੱਥੇ ਆ?
ਇਹ ਗੱਡੀ 'ਚ ਬਹਿ ਗਈ ਹੋਈ ਨਾ, ਸਹੀ ਨਾ।
ਕੋਲੇ ਆ ਮੰਮੀ, ਇਹਨੇ ਹੁਣੇ ਵੇਖਣ ਲੱਗੀ ਨਾ, ਨਹੀਂ ਬਾਅਦ ਚੋਂ।
ਫਿਰ ਇਹਨੇ ਛੱਡਣਾ ਨਹੀਂ, ਉੱਥੇ ਰਹਿਣਾ।
ਚਲੋ।
ਗੱਡੀ ਚਾਬੀ ਲੈ ਲਈ ਹੈ ਨਾ?
ਲੈ ਲਈ, ਲੈ ਲਈ, ਲੈ ਲਈ। ਚਲੋ, ਚਲੋ।
ਚਲੋ ਪਾਪਾ।
ਬਾਕੀ ਵਿੱਚੇ ਹੀ ਆਰਸੀ ਉਰਸੀ ਸਾਰਾ ਕੁਝ।
ਹਾਂ। ਪਾਣੀ ਪੂਣੀ ਮਾਰਤਾ ਗੱਡੀ ਦੇ ਮੈਂ।
ਇੰਨਾ ਕੰਮ ਦੇ ਦਿੱਤਾ ਜੇ ਤੁਸੀਂ ਠੀਕ ਨਹੀਂ ਰਹਿਣਾ।
ਬਾਏ ਬੇਟਾ, ਅਸੀਂ ਚੱਲੇ, ਆਪਣਾ ਖਿਆਲ ਰੱਖਣਾ।
ਮੈਂ ਕਿਹਾ ਜਿਹਨਾਂ ਪਾਲ, ਗੱਲ ਸੁਣੋ, ਮੈਂ ਕਿਹਾ ਜਿਨ੍ਹਾਂ ਪੇਕੇ ਜਾਣਾ ਹੁੰਦਾ, ਕੁੜੀਆਂ 6 ਵਜੇ ਤਿਆਰ ਹੋ ਜਾਂਦੀਆਂ, ਤੁਸੀਂ ਤੇ ਦੁਪਹਿਰਾਂ ਦੇ 1 ਵੱਜ ਗਿਆ ਤੇ ਕਹਿੰਦੇ ਹੁਣ ਮੈਂ ਬੁੱਢੀ ਹੋ ਗਈ ਆਂ।
ਮੋਤੀ ਵੀ ਨਾਲ ਚੱਲਿਆ ਵਾ।
ਤਾਂ ਕਰਕੇ ਹੁਣ ਜਾਣਾ। ਮੈਂ ਕੁੜੀਆਂ 6 ਵਜੇ ਪੇਕੇ ਤਿਆਰ ਹੋ ਕੇ ਚੱਲ ਜਾਂਦੀਆਂ, ਤੁਸੀਂ ਲੇਟ ਹੋ ਗਏ। ਬਾਏ, ਦਵਾਈ ਖਾ ਲਿਓ ਚੰਗਾ।
ਬਾਏ, ਓਕੇ।
ਦੀਪ ਇੱਥੇ ਰਹੂਗਾ ਨਾ ਲਾਗੇ?
ਬਾਏ।
ਵਾਹਿਗੁਰੂ ਕਰੋ, ਕਹਿ ਕੇ ਵਾਹਿਗੁਰੂ। ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ। ਆ ਉੱਥੇ ਪਿੱਛੇ ਦੇ ਦਿਓ।
ਲਿਓ।
ਹਾਂ।
ਚਲੋ ਵਾਹਿਗੁਰੂ ਵਾਹਿਗੁਰੂ, ਚਲੋ ਵਾਹਿਗੁਰੂ ਕਰ ਦੋ, ਵਾਹਿਗੁਰੂ।
ਗੱਡੀ 'ਚ ਬਹਿ ਕੇ ਤੇ ਐ ਕੋਈ ਜਿੱਦਾਂ ਗੱਲ ਨਹੀਂ ਹੁੰਦੀ, ਠੀਕ ਹੈ। ਕੱਲ ਦਵਾਈ ਲੈਣ ਚਲੇ, ਚੰਗੀ ਭਲੀ ਹੋ ਗਈ ਗੱਡੀ 'ਚ ਬਹਿ ਕੇ।
ਹਾਂ ਹਾਂ
ਬੜਾ ਦਿਨ ਲੱਗਾ ਹੋਣਾ ਗਰਮੀ ਜੀ ਇੰਨੀ ਮੀਂਹ ਤੋਂ ਬਾਅਦ।
ਹਾਂ
ਉੱਥੇ ਬੜਾ ਬੰਦੋਬਸਤ ਕੀਤਾ ਉਹਨੇ ਮਾਰਕੀਟ ਦਾ, ਮੱਚ ਕੀਤੀ।
ਹਾਂ, ਉੱਤੋਂ ਚਾਨਣੀ ਤੋਂ ਹੋ ਗਿਆ ਹੋਣਾ ਨਾ। ਕੋਈ ਕਮਰੇ ਐਤਵਾਰ ਸੀ ਤੇ ਸਕੂਲ ਦੇ ਕਮਰੇ ਕਿਸੇ ਚ ਕਰ ਲੈਂਦੇ।
ਇੰਨਾ ਮੁਲਕ ਕਿੱਥੋਂ ਆ ਕੁੜੀਆ, 500 ਬੰਦਾ ਹੈ।
ਸਿਰ ਵੇ ਪਿੱਛੇ ਕੰਘੀ ਇੱਕ ਨਾਲ ਹੀ ਰੱਖਿਆ ਕਰਨ ਨਿੱਕੀ ਜੀ, ਇੱਕ ਇੱਥੇ ਚੁੰਡੀ ਜੀ ਲਾ ਦੇਣੀ ਇੱਥੇ।
ਕਿੰਨੇ ਤੇ ਲੇਟੇ ਮਾਰਨ ਡਈ ਬੈੱਡ ਤੇ ਤਿਆਰ ਹੋ ਗਏ, ਸਾਰੇ ਹੀ ਵਾਲ ਖਿਲਾਰ ਲਏ।
ਇਹ ਕੀ ਪੜਨਾਨੀ, ਪੜਨਾਨੀ ਦੇ ਪੜਨਾਨੀ ਇਹਦੀ ਕੀ ਲੱਗੀ?
ਆਹੋ ਤੇ
ਪੜਨਾ ਨਹੀਂ ਲੱਗੇ।
ਹਾਂ, ਨਾਨੀ ਤੇ ਨਾਨੀ ਤੇ ਪੜਨਾਨੀ।
ਵੇਖਣ ਦਿਆ
ਸ਼ੀਸ਼ੇ ਨੇ ਜਾਣਾ ਵਾ? ਕਿੱਥੇ ਜਾਣਾ ਸ਼ੀਸ਼ੇ ਨੇ ਓਏ? ਉਹ ਕਿੱਥੇ ਚੱਲਿਆ ਵਾ?
ਨਾਨੀ ਦੀ ਨਾਨੀ
ਹਾਂ, ਹੈ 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 ਏ
ਇੱਥੇ ਹੈ ਨਹੀਂ ਸੀ ਦਲਜੀਤ ਕੋਈ। ਚੱਲ ਕੋਈ ਨਹੀਂ, ਬਾਅਦ ਚ ਲਾ ਦੀ।
ਹੈ ਨੇ ਉਹ ਗੱਲ ਨਾ ਹੋ ਜਾਏ ਕਿਤੇ ਮੈਨੂੰ ਉੱਥੇ ਜਾ ਕੇ ਕਹਿਣ ਧੱਕਾ ਲਾ ਤੇਲ ਹੈਗਾ ਜਾਂ ਨਹੀਂ।
ਆਹੋ, ਤੁਸੀਂ ਚੰਗੀ ਕਰੋ ਤੇ ਗੱਡੀ 'ਚ ਸੌ ਜਾਓ, ਉੱਥੇ ਜਾ ਕੇ ਖੇਡਿਓ।
ਚੱਲੇ ਸੋਹਣੇ ਪੁੱਤ, ਕਿੱਥੇ ਚੱਲੇ ਆ? ਆਏ ਹੈ ਪਿੱਛੇ ਵੇਂਦੀ ਕਿ ਜੀ ਗੱਡੀਆਂ ਆਉਣ ਡੀਆਂ। ਆਏ ਸੋਹਣਿਆ, ਇਹ ਕੀ ਕੀਤਾ ਜੇ?
ਉਹ ਇਹ ਗੋਲਡਨ ਗੇਟ ਨੂੰ ਰੰਗ ਹੋਣ ਡਿਆ। ਉਹ ਇੱਧਰ ਵੇਖ, ਤੁਸੀਂ ਇੱਧਰ ਹੀ ਵੇਖੀ ਜਾਂਦੇ ਜੀ।
ਕਿੰਨਾ ਸੋਹਣਾ ਲੱਗਣ ਡਿਆ ਰੰਗ ਕਰਨਾ, ਨਵਾਂ ਨਵਾਂ ਜਿਹਾ ਲੱਗਣ ਲੱਗ ਗਿਆ ਨਾ ਫੇਰ।
ਹਾਂ,
ਤੂੰ
ਸਾਰੇ ਬੱਦਲ ਬੱਦਲ ਹੋ ਗਿਆ ਜੇ ਹੁਣ ਫੇਰ, ਹੁਣ ਮੀਂਹ ਆ ਜਾਊਗਾ।
ਤੇ ਕੱਲ ਤੋਂ ਲੈ ਕੇ 3 ਦਿਨ ਤੇ ਮੀਂਹ ਆਉਂਦਾ ਉੱਥੇ।
ਅੱਛਾ, ਮੈਂ ਤੇ ਆਖਿਆ ਹੁਣ ਧੁੱਪ ਲੱਗਣ ਲੱਗ ਗਈ, ਧੁੱਪਾਂ ਹੀ ਲੱਗਣਗੀਆਂ, ਹੁਣ ਨੀ ਮੀਂਹ ਆਉਂਦਾ। ਮੀਂਹ ਤੇ ਅਜੇ ਮੈਨੂੰ ਲੱਗਦਾ ਫੇਰ ਮੁੜ ਮੁੜ ਆਉਣਾ। ਛੋਟਾ ਨੀ।
ਛੋਟੇ ਕਿਸੇ ਨੂੰ ਇੱਜ਼ਤ, ਛੋਟਾ ਕਹਿ ਕੇ ਕਿਸੇ ਨੂੰ ਇੱਜ਼ਤ ਮਿਲਦੀ ਹੈ, ਵੱਡਾ ਕਹਿ ਇੱਜ਼ਤ ਨਹੀਂ ਮਿਲਦੀ।
ਹਾਂ, ਮੰਮੀ ਕਹਿੰਦੀ ਛੋਟੇ ਵੱਡਾ ਏ।
ਸੋਚਿਆ ਕਰ ਥੋੜਾ ਬਹੁਤ।
ਆਇਆ ਹੀ ਨਹੀਂ ਕੋਈ ਛੋਟਾ, ਕਿੱਥੇ ਰਹਿ ਗਿਆ ਛੋਟਾ? ਆ ਲੈ
ਆ ਲਓ ਜੀ ਫਰੂਟ।
ਲਿਆਓ ਜੀ। ਬਿੱਲੀ ਦੇ ਵੇਖੋ ਕਿੱਡੀ ਚੁੱਕੀ ਫਿਰਦੀ, ਕਿੱਡੀ ਕਿੱਡੀ ਸੋਹਣੀ ਲੱਗਦੀ ਹੈ।
ਹਾਂ,
ਅਸੀਂ ਇਸ ਤੇ ਲੈਣੇ ਸੀ ਵਾਈਪਸ ਤੇ ਫਿਰ ਅਸੀਂ ਉੱਥੇ ਰੁਕ ਗਏ।
ਚਲੋ ਨਹੀਂ ਆਈਏ ਫਿਰ ਨਹੀਂ ਪਤਾ ਲੱਗਦਾ ਮੁੜ ਕੇ।
ਹਾਂ,
ਮੈਡਮਾਂ ਸੁੱਤੀਆਂ ਹੋਣੀਆਂ ਮੈਨੂੰ।
ਬਾਹਰ ਉਹ ਟੀਵੀ ਟੂਵੀ ਲਾ ਕੇ ਬੈਠੀ।
ਅਸੀਸ, ਅਸੀਂ ਤੇ ਪਹੁੰਚ ਗਏ ਤੇ ਤੂੰ ਸੁੱਤਾ ਹੀ ਰਹਿ ਗਿਆ। ਸੁੱਤਾ ਸੁੱਤਾ ਹੀ ਪਹੁੰਚ ਗਿਆ ਆ, ਸੁੱਤਾ ਸੁੱਤਾ ਹੀ ਪਹੁੰਚ ਗਿਆ ਅਸੀਸ। ਚਲੋ। ਅਸੀਸ ਖੇਡੀ ਕਰਨ ਡਿਆ ਆ, ਅਸੀਸ ਖੇਡੀ ਕਰਦਾ ਆ।
ਭੈਣ ਜੀ ਖੇਡਣ ਲੱਗ ਗਏ ਆ ਖਿਡੌਣਿਆਂ ਨਾਲ, ਹੈਂ? ਖਿਡੌਣਿਆਂ ਨਾਲ ਖੇਡਣ ਲੱਗ ਗਏ ਆ ਅਸੀਸ? ਹੈ ਓਏ ਅਸੀਸ। ਨਾ ਖਾਈ ਕੇ।
ਹੈਲੋ। ਹਾਂਜੀ, ਹਾਂਜੀ।
ਅੱਛਾ।
ਹਾਂਜੀ, ਹਾਂਜੀ।
ਯਾਰ ਮੰਨ।
ਅਸੀਸ ਤੇ ਡਿੱਗ ਨਾ ਪਿਓ ਬੇਟਾ ਬੀਜੀ ਦੇ ਪਿੱਛੇ। ਪੁੱਤ, ਬੀਜੀ ਤੇ ਨਾ ਗਿੱਗ ਜਿਓ ਸੋਹਣੇ, ਸੋਹਣੇ, ਬੀਜੀ ਤੇ ਨਾ ਗਿੱਗ ਜਿਓ।
ਥੱਲੇ ਲਾ ਲਓ। ਆ ਜਾ ਥੱਲੇ ਆ ਜਾ।
ਅੱਛਾ।
ਇਸਨੇ ਖਾਣੀ ਚੀਜ਼ੀ?
ਥਾਣੇਦਾਰ ਸਾਹਿਬ ਆ ਜਾਓ।
ਆਂਦੀ ਆਪਣੇ ਲੋਕੀ ਮੈਂ ਕੁਰਸੀ ਥੱਲੇ ਸੁੱਟਾਂ।
ਆਹੋ।
ਕੁਝ ਨਹੀਂ ਹੋਣਾ, ਫੁੱਲ ਹੋ ਗਿਆ। ਸਾਨੂੰ ਲੱਗ ਗਿਆ। ਮੱਛਰ ਲੜਦਾ ਕਿਤੇ ਹੁੰਦਾ ਕਿਤੇ।
ਥੱਲੇ ਘੁੰਮਦੀ ਕੁਰਸੀ ਦੇ।
ਥੱਲੇ ਘੁੰਮਦੀ ਹੈ। ਥੋੜ੍ਹੀ ਤਾਂਹ ਕਰੋ ਨਾ, ਥੋੜ੍ਹੀ ਤਾਂਹ ਕਰੋ, ਫੇਰ ਘੁੰਮੂਗੀ ਉਹ। ਵੱਡੀ ਸ਼ੈਤਾਨ ਸ਼ੁਰੂ ਹੋ ਗਈ।
ਨਾ, ਨਾ, ਨਾ। ਮੈਂ ਕਿਹਾ ਉਹਨੂੰ ਸੀਸ ਨੂੰ ਵੀ ਤਿਆਰ ਕਰੋ ਤੇ ਚਲੋ ਸਾਰੇ ਜਣੇ। ਨਾ, ਨਾ।
ਅਸੀਂ ਪੀ ਲਿਆ ਚਾਹ ਪਾਣੀ ਤੇ ਮੈਂ ਕਿਹਾ ਬਾਹਰ ਜਾ ਕੇ ਆਉਂਦੀ ਹਾਂ ਤੇ ਬਾਹਰ ਤੇ ਕੋਈ ਹੈਗਾ। ਆ ਲੱਗੀ ਸਾਡੀ ਗੱਡੀ ਨੀਚੇ। ਬਹੁਤ ਗਰਮੀ ਅੰਦਰ ਏਸੀ 'ਚ ਹੀ ਠੀਕ ਆ, ਬਹੁਤ ਗਰਮੀ ਬਾਹਰ ਆ ਕੇ ਤੇ ਜਾਂ ਗੱਡੀ 'ਚ ਠੀਕ ਆ ਜਾਂ ਏਸੀ 'ਚ ਬੈਠੇ ਠੀਕ ਅੰਦਰ। ਅੱਜ ਬਹੁਤ ਦਿਨ ਲੱਗਾ ਮੀਂਹ ਤੋਂ ਬਾਅਦ ਨਾ, ਬਹੁਤ ਜ਼ਿਆਦਾ ਧੁੱਪ ਨਿਕਲੀ ਤੇ ਬਹੁਤ ਗਰਮੀ ਲੱਗਣ ਡਈ।
ਆਹੋ।
ਉਹਦੇ ਚ ਲਾਇਆ ਸੀ ਬੜਾ ਸੋਹਣਾ ਫੁੱਲ ਤੇ ਉਹ ਸੜ ਗਿਆ ਧੁੱਪ।
ਕਾਹਦਾ ਬੋਲਿਆ? ਕਿਹੜਾ ਫੁੱਲ?
ਦੋ ਆਵੇ ਚੁੱਕ ਕੇ ਮੈਂ ਉੱਥੇ
ਮੈਂ ਕਿਹਾ ਮਨੀ ਪਲਾਂਟ ਤੇਰਾ ਸੜ ਜਾਣਾ ਈ, ਉੱਥੇ ਲਾ ਉਹਦੇ ਵਿੱਚ।
ਦੂਜੇ ਤੇ ਇੱਥੇ ਦੋ
ਪਾਣੀ ਨਹੀਂ।
ਸੀਸ।
ਚਲੋ ਬਾਏ ਕਰੋ ਹੁਣ।
ਉਧਰ। ਸਤਿ ਸ਼੍ਰੀ ਅਕਾਲ ਕਰ ਦੋ, ਸਤਿ ਸ਼੍ਰੀ ਅਕਾਲ, ਬਾਏ ਸਾਰਿਆਂ ਨੂੰ।
ਬਾਏ ਕਰ ਦੇ, ਬਾਏ।
ਚਲੋ ਇੱਧਰ ਬਾਏ ਕਰੋ ਪਹਿਲਾਂ, ਇੱਧਰ, ਇੱਧਰ ਆਵੇ। ਚਲੋ ਮੋੜ ਲਓ ਤੁਸੀਂ। ਗੱਡੀਆਂ ਤਾਂ ਬੜੀ ਦੂਰ ਹੈ।
ਇੱਧਰਲੇ ਬੰਨੇ ਤੇ ਕਿਹੜੀਆਂ ਹੋਈਆਂ?
ਪਾਪਾ ਆ ਗਏ, ਰੁਕ ਜਾਓ, ਰੁਕ ਜਾਓ।
ਅਸੀਸ ਓਏ।
ਆ ਬੁੰਦਾ ਜਿਹਾ ਕਰਦਾ ਖੋਲ ਕੇ ਇਹਦਾ, ਕਿ ਨਾ ਹੋਵੇ ਮੁੜ ਕੇ ਕਰਾਵੇ ਨਾ।
ਇਹਨੇ ਕਰਾਉਣਾ ਨਹੀਂ ਤੁਹਾਡੇ ਕੋਲ, ਰਹਿਣ ਦੋ। ਬਾਏ ਕਰ ਦੋ ਸਾਰਿਆਂ ਨੂੰ, ਬਾਏ ਅਸੀਸ, ਬਾਏ ਕਰ ਦੋ।
ਬਾਏ ਕਰ ਦਿਓ, ਬਾਏ ਕਰ ਦਿਓ।
ਬਾਏ ਕਰ ਦੋ, ਕਰ ਦੋ ਬਾਏ। ਅਸੀਸ ਬਾਏ ਕਰਦਾ ਹੁਣ ਸਾਰਿਆਂ ਨੂੰ।
ਬਾਏ ਬਾਏ।
ਅਸੀਂ ਜ਼ਿਆਦਾ ਬਾਹਰ ਬਾਹਰ ਚੱਲ ਜਾਂਦੇ ਨਾ, ਸ਼ਹਿਰ 'ਚ ਘੱਟ ਵੜਦੇ ਆ।
ਆਹਾ, ਮੈਂ ਉਂਗਲ ਜਾ ਹੋ ਮੂੰਹ ਚ ਪਾਈ ਸੀ ਤੇ ਮੈਂ ਕਿਹਾ।
ਦੰਦੀ ਵੱਢਦੀ। ਹਾਂਜੀ, ਕਿੱਦਾਂ ਕਰ ਰਿਹਾ ਵਾਂਡਾ ਤੁਹਾਡਾ ਭੈਣ ਜੀ?
ਬਹੁਤ ਵਧੀਆ ਰਿਹਾ ਜੀ ਵਾਂਡਾ ਜੀ, ਅਸੀਸ ਨਾਲ ਸਾਡਾ ਵਾਂਡਾ ਬਹੁਤ ਵਧੀਆ ਰਿਹਾ ਜੀ। ਫਿਰ ਤੁਹਾਨੂੰ
ਅਸੀਸ, ਅਸੀਸ, ਓਏ ਸੋਹਣਿਆ, ਸੋਹਣੇ, ਕਿੱਥੋਂ ਆਏ ਜੇ?
ਫਿਰ ਤੁਹਾਨੂੰ ਫਿਰ ਤੁਹਾਨੂੰ ਪਤਾ ਵਾ ਕਿ ਅਸੀਂ ਪੇਕਿਆਂ ਤੋਂ ਆਏ ਹੋਈਏ ਤੇ ਵਾਂਡਾ ਮਾੜਾ ਹੋਵੇ, ਪੇਕਿਆਂ ਦਾ ਵਾਂਡਾ ਤੇ ਫਿਰ ਵਧੀਆ ਹੀ ਹੁੰਦਾ ਵਾ ਨਾ, ਤੁਹਾਨੂੰ ਪਤਾ।
ਕਿੱਥੋਂ ਆਏ ਜੇ? ਆਹੋ, ਤੇ ਸਮੋਸੇ ਸਮੋਸੇ ਖਾ ਕੇ ਹੋਰ ਵਧੀਆ ਹੋ ਜਾਂਦਾ।
ਹਾਂ, ਸੋ ਸੋ
ਬੰਦ ਆ ਸਾਰਾ।
ਖਾ ਗਏ।
ਬੰਦ ਹੈ ਪਾਪਾ? ਚੀਜ਼ ਓਏ ਸੋਹਣਿਓ, ਓਏ ਓਏ ਸੋਹਣਿਆ, ਸੋਹਣੇ, ਓਏ ਸੋਹਣੇ। ਨੀਨੀ ਆਉਂਦੀ ਆ, ਨੀਨੀ ਆਉਂਦੀ ਸੀਸ ਨੂੰ, ਨੀਨੀ ਆਉਂਦੀ ਨਾ ਨੀਨੀ। ਐ ਐ ਪੂਰਾ ਨੀਂਦ ਨੇ ਜ਼ੋਰ ਪਾਇਆ ਜੀ ਇਹਨੂੰ, ਹੁਣ ਸੌ ਜਾਣਾ ਇੰਨੇ ਮਿੰਟ ਚ ਤੱਕ ਲੱਗਦਾ।
ਚਲ ਚਲ।
ਅੱਗੇ ਕਲਰ ਹੋਰ ਹੀ, ਹੁਣ ਹੋਰ ਕਲਰ ਜ਼ਿਆਦਾ ਪੈ ਜਾਏਗਾ
ਹਮ।
ਸ਼ਾਇਦ। ਉਹ ਜਦੋਂ ਉੱਪਰ ਮਾਰਨਗੇ ਪਾਲਿਸ਼ ਵਗੈਰਾ, ਉਹਦੇ ਨਾਲ ਹੋ ਜਾਊਗਾ ਨਾ ਸੋਹਣਾ।
ਇਹ ਕਰਾਉਣ ਕੌਣ ਡਿਆ?
ਇਹ ਸਿੱਧਾ ਗੋਲਡਨ ਪੇਂਟ ਜਿਹਾ ਨਹੀਂ ਕਰਦੇ ਪਾਪਾ, ਜਿਹੜਾ ਇੱਕ ਹੁੰਦਾ ਚਮਕ ਜੀ।
ਨਾ ਨਾ,
ਨਹੀਂ, ਮੈਂ ਕਿਹਾ ਇਹ ਕਰਾਉਣ ਕੌਣ ਡਿਆ?
ਗਵਰਨਮੈਂਟ ਹੀ ਕਰਾਉਣਾ, ਹੋਰ ਕਿਹਨੇ, ਜਿਹਨਾਂ ਦਾ ਠੇਕਾ ਹੁੰਦਾ।
ਅੱਛਾ ਅੱਛਾ।
ਤੇ ਚੜਨਾ ਪੁੱਤ, ਆਵੇ ਆ ਗਏ ਘਰੇ, ਚਲੋ ਤਾਂ ਚੜਦੀ ਜਾਂਦੇ। ਇੱਧਰ ਆਓ ਅਸੀਸ, ਅਸੀਸ ਇੱਧਰ ਆਓ ਪੁੱਛ, ਪਿੱਛੇ ਆ ਜਾਓ ਸੋਹਣਿਓ। ਅਸੀਸ ਉਤਰੀਏ ਪੁੱਤ, ਚਲੋ ਘਰੇ ਆ ਗਏ ਸੋਹਣੇ, ਚਲੋ।
ਪ੍ਰਾਹੁਣੇ ਆ ਗਏ ਆਪਣੇ,
ਖਿਡੌਣੇ ਵੇਖ ਮੇਰੇ ਪੈਰਾਂ 'ਚ ਕਿਸ ਤਰ੍ਹਾਂ ਖਿਲਾਰੇ ਆ ਤੁਸੀਂ।
ਪ੍ਰਾਹੁਣੇ ਆ ਗਏ ਆ,
ਹਾਂਜੀ, ਆ ਗਏ ਆ ਜੀ, ਆ ਗਏ।
ਵਾਂਡਾ ਘੁੰਮ ਆਏ ਆ।
ਹਾਂਜੀ, ਘੁੰਮ ਆਏ। ਇੱਧਰ ਦੇਖੋ ਅਸੀਸ ਦੇ ਕੰਮ।
ਠੀਕ ਹੈ ਜੀ। ਅੱਛਾ, ਸੀਸ ਇੱਥੇ ਖੇਡਦੀ ਆਈ ਆ?
ਲੈ ਹੋਰ, ਅਸੀਸ ਇੱਥੇ ਖੇਡਦੀ ਆਈ ਆ।
ਗੰਦਿਆ ਬੱਚਾ, ਤੂੰ ਗੱਡੀ 'ਚ ਖੇਡਦਾ ਆ?
ਅੰਮਾ ਜਾ ਖੋਲਿਓ ਬਾਰੀ, ਅੰਮਾ ਬਾਰੀ ਖੋਲਿਓ।
ਹਾਂ। ਲਓ ਜੀ।
ਬਾਰੀ ਭਾਰੀ ਆ।
ਤੁਹਾਡੇ ਲਈ ਨਾਰੀਅਲ ਲੈ ਕੇ ਆਏ।
ਨਾਰੀਅਲ ਲੈ ਕੇ ਆਏ ਜੀ। Thank you ਜੀ, thank you so much.
ਮੈਨੂੰ ਹੱਸਦਾ ਈ ਲੈ, ਮੈਂ ਮਾੜੀ ਗੱਲ ਕਹੀ?
ਨਹੀਂ ਨਹੀਂ, ਮੈਂ ਕਦੋਂ ਆਖਿਆ ਤੁਸੀਂ ਲੈ ਹੋ ਗਈ ਹੈ।
ਨਾਰੀਅਲ ਲਿਆਂਦਾ, ਵਧੀਆ ਗੱਲ ਆ, ਮਾੜੀ ਗੱਲ ਥੋੜੀ ਆ।
ਉਹ ਬਹੁਤ।
ਨਹੀਂ, ਇੱਕ ਹੋਰ ਚੀਜ਼ ਲਿਆਂਦੀ ਆ ਸਾਡੇ।
ਚਲੋ ਚਲੋ, ਹੋਰ ਕੀ ਲੈ ਆਂਦਾ
ਇੱਕ ਹੋਰ ਚੀਜ਼ ਲਿਆਂਦੀ ਆ।
ਤੁਸੀਂ? ਆਂਦੇ ਇੱਕ ਪ੍ਰੈਸ਼ਰ ਪਲੇਟ ਲਿਆਂਦੀ ਹੋਰ।
ਆ ਤੁਹਾਡੇ ਲਈ ਵੇਸਣ ਲਿਆਂਦਾ ਸੀ।
Thank ਯੂ ਜੀ, thank you.
ਕੁੱਤਿਆਂ ਵਾਲੀ।
ਆਈ ਮੈਂ ਕਿਹਾ ਵੇਸਣ ਖਾ ਕੇ ਉਹ ਲਾਇਓ।
ਫੜ ਲਈ ਰਾਜ।
ਕਲੱਚ ਪਲੇਟ ਆਂਦੇ ਇੱਕ ਹੋਰ ਲਿਆਂਦੀ ਆ
ਕਿੱਥੇ ਆ?
ਹਾਂ, ਉਹ ਵੀ ਲਿਆਂਦੀ।
ਗੱਡੀ 'ਚ।
ਬਿੱਲੂ ਨਹੀਂ ਉਤਰਾਉਣ ਵਾਲੀ।
ਵੇਸਣ ਖਾ ਕੇ ਚੜਾਇਓ, ਫਿਰ ਲੱਗ ਚੜ ਜਾਣੀ ਜੇ।
ਲਾ ਕੇ ਨਾਰੀਅਲ ਫਾੜ ਕੇ ਰੱਖ ਕੇ।
ਮੈਂ ਕਿਹਾ ਵੇਸਣ ਲਾ ਕੇ ਚੜਾਇਓ।
ਮੈਂ ਆਖਿਆ ਇੱਕ
ਜੇ ਪੈਣ ਵਾਲੀਆਂ ਤੇ ਜਿਹੜੀਆਂ ਪਾ ਲਓ ਆ ਯਾਰ।
ਅੰਮਾ ਫੜਿਓ ਇੱਧਰ ਡੱਬਾ ਫੜਿਓ, ਡਿੱਗ ਚਲਿਆ ਜੇ।
ਕਲਾਸਿਸ ਇੱਧਰ ਆਓ, ਇੱਧਰ ਆਓ,
ਸੀਸ ਕਢਾਉਣੇ ਖਿਲਾਰਦੀ ਆਈ ਆ।
ਇੱਧਰ ਆਓ।
ਪਾਪਾ ਜੋ ਆ ਗਏ, ਪਾਪਾ ਜੀ ਕੋ, ਪਾਪਾ ਜੀ, ਪਾਪਾ ਜੀ, ਪਾਪਾ ਜੀ।
ਕੁੱਤੇ ਪਾਉਣੇ ਆ ਕਿ ਜਾਂ ਨਹੀਂ ਪਾਉਣੇ?
ਤੁਸੀਂ ਵਾਂਡੇ ਹੋ ਆਏ ਜੇ?
ਹਾਂ।
ਆ ਬਾਹਰ ਕੇ ਵੈਂਟ ਹੋਈਆਂ ਵਾ ਕੋਈ
ਨਾਨਾ ਵੇ ਆਏ ਜੇ? ਮੇਰੀ ਨਾਨੀ ਮੰਮਾ ਨੂੰ ਮਿਲ ਆਏ ਜੇ?
ਨਟ ਵੀ ਖਰਾਬ ਹੋਏ।
ਨਹੀਂ
ਨਹੀਂ, ਇੱਕ ਰਾ ਮਾੜਾ ਜਿਹਾ ਆਪਾਂ ਕਿਹੜੇ ਜ਼ਿਆਦਾ ਲਾਉਣੇ, ਨਟ ਨਾ ਲਾਵਾਂਗੇ, ਉਦਾਂ ਚੈੱਕ ਕਰਕੇ ਤੇ
ਨਾਨੀ ਨੂੰ ਮਿਲ ਆਏ ਜੇ? ਕੀ ਹਾਲ ਚਾਲ ਆ? ਠੀਕ ਆ ਨਾਨੀ ਦਾ ਹਾਲ? ਮੈਨੂੰ ਦੱਸੋ ਤੇ ਸਹੀ।
ਕਹਿ ਬੜੇ ਵਧੀਆ।
ਵੇਖੀਏ।
ਤੁਸੀਂ ਤੇ ਬੋਲਦੇ ਹੀ ਨਹੀਂ ਜੇ।
ਤੇ ਤੁਸੀਂ ਇਹ ਕਹਿ ਮੈਂ ਬਹੁਤ ਖਰਮਸਤੀ ਕਰਕੇ ਆਇਆ ਪਾਪਾ, ਬੜੀ ਖਰਮਸਤੀ ਕੀਤੀ ਉਥੇ।
ਕੀ ਹੋਇਆ? ਅੱਛਾ, ਤੂੰ ਬੜੀ ਖਰਮਸਤੀ ਕਰਕੇ ਆਇਆ,
ਲੀੜੇ ਲਾ ਲੈਂਦੇ।
ਉਹ ਨਹੀਂ ਵਿਖਾਉਣਾ ਹੀ ਆ ਮੈਂ।
ਬੜੀ ਖਰਮਸਤੀ ਕਰਕੇ ਆਇਆ ਮੈਂ।
ਇੱਧਰ ਸੁਣ ਲਓ ਮੰਮੀ ਕਹਿੰਦੀ ਪਾਪਾ।
ਚੱਲ ਜਾ ਦਾਦੀ ਕੋਲ, ਨਹੀਂ ਵੇਖ ਲਈਏ ਮਾੜਾ ਜਿਹਾ।
ਅੱਜ ਤੇ ਧੱਕਾ ਹੀ ਹੋ ਗਿਆ।
ਕੀ ਹੋ ਗਿਆ?
ਅੱਜ ਤੇ ਬੰਦਾ ਮਿਕਸੀ ਤੇ
ਕੁਛ ਨਹੀਂ, ਮੈਂ ਤਾਂ ਕੁਛ ਨਹੀਂ ਆਖਿਆ ਲੈਣ ਨੂੰ। ਮੈਂ ਕਿਹਾ ਜਾਓ ਤੇ ਫਰੈਸ਼ ਫਰੁਸ਼ ਹੋ ਤੁਸੀਂ।
ਨਹੀਂ, ਮੈਨੂੰ ਲੱਗਾ ਕਹਿੰਦੇ ਚਾਹ ਸੈਂਡਲ ਮੈਂ ਲੈ ਲਏ
ਕੀ ਸਦੇ ਸੈਂਡਲ।
ਨਹੀਂ ਨਹੀਂ, ਚਾਹ ਹੈਗੀ ਆ।
ਆ ਗਏ। ਹਾਂਜੀ, ਬੋਤਲ ਲੈ ਕੇ ਆਓ ਬੰਦੇ।
ਆ ਗਿਆ। ਠੀਕ ਆ, ਓਕੇ ਬਾਈ।
ਕਿ ਚਾਹ ਪੀ ਲਈ ਜੇ?
ਹਾਂਜੀ ਹਾਂਜੀ।
ਸ਼ੈਡੋ ਨੂੰ ਕਿੰਨਾ ਚਾਅ ਚੜਿਆ ਜਾ ਕਿ ਸੀਸ ਆ ਗਈ। ਓ ਸ਼ੈਡੋ ਆਉਂਦੇ ਆ ਰਿਮੋਟ, ਆਉਂਦੇ ਆ ਰਿਮੋਟ।
ਆਉਂਦੇ ਬਸ ਲਾ ਦੋਗੇ।
ਲਿਆਓ ਪੀਏ ਪਾਣੀ ਫਿਰ।
ਆਹੋ।
ਕਿਸ ਕਿਸ ਨੇ ਪੀਣੀ ਹੈ ਚਾय?
ਜਾਓ ਪੀਏ ਪਾਣੀ, ਪੀਏ ਚਾਏ। ਚਾਹ ਪੀਣੀ ਹੈ?
ਚਾਹ ਤੇ ਪਿਆ ਦੇਣ ਲੱਗੇ ਸੀ ਉੱਥੋਂ।
ਸ਼ੈਡੋ ਕੀ ਖਾਣਾ?
ਸ਼ੈਡੋ ਨੇ ਦਹੀਂ ਖਾਣਾ ਵਾ, ਸ਼ੈਡੋ ਰੋਟੀ ਖਾਣੀ ਹੋਣੀ ਆ, ਹੋਰ ਸ਼ੈਡੋ ਨੇ ਕੀ ਖਾਣਾ? ਆ ਸ਼ੈਡੋ ਦੇ ਦੇ ਇੱਕ ਮਿੰਟ ਰੁਕ ਜਾ ਫਿਰ।
ਅਸੀਂ ਲਿਆਂਦੀ ਸਵੀਟ। ਲਿਆਂਦਾ ਵੇਸਣ, ਵੇਸਣ ਲਿਆਂਦਾ ਵੇਸਣ।